ਜਿਨ੍ਹਾਂ ਦੇ ਘਰ ਦੀ ਪਹਿਲੀ ਮੰਜ਼ਿਲ ਨਹੀਂ ਹੈਗੀ, ਤਾਂ ਕਿ ਸਮਾਨ ਚੱਕ ਕੇ ਉੱਪਰ ਰੱਖਣਾ ਹੈਗਾ ਵਾ, ਉਹ ਸਾਰਾ ਖਰਾਬ ਹੋ ਜਾਣਾ ਵਾ। ਉਹਦੇ ਵਾਸਤੇ ਮਿਨੀਮਮ ਤਰਪਾਲ ਦੀ ਅਗਰ ਵਿਵਸਥਾ ਹੋ ਜਾਵੇ ਤਾਂ ਉਹ ਕਿਤੇ ਨਾ ਕਿਤੇ ਕੰਟਰੋਲ ਹੋ ਜਾਣਗੇ ਜੀ।
ਔਰ ਕੱਲੇ ਕੱਲੇ ਬੰਦੇ ਦਾ ਆਧਾਰ ਕਾਰਡ ਦੇਖ ਕੇ ਸਰਪੰਚ ਦੀ ਜ਼ਿੰਮੇਵਾਰੀ ਪਾ ਕੇ ਜਿਨ੍ਹਾਂ ਨੂੰ ਵਾਕਈ ਲੋੜ ਹੈ ਤਾਂ ਉਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਇੱਥੇ। ਉਹ ਤੋਂ ਇਹ ਛੋਟਾ ਜਿਹਾ ਸੀਗਾ, ਇਸ ਤੋਂ ਗਾਂਹ ਜੇ ਸਾਨੂੰ ਹੋਰ ਜ਼ਰੂਰਤ ਹੋਈ ਤਾਂ ਇਹਨਾਂ ਵੱਲੋਂ ਸਾਨੂੰ ਖੁੱਲ੍ਹੀ ਆਫਰ ਹੈ ਵੀ ਜਦੋਂ ਮਰਜ਼ੀ ਤਾਂ ਅਸੀਂ ਉਹਦੇ ਹੋਰ ਕੋਈ ਲੋੜ ਹੋਈ ਉਹਨਾਂ ਤੱਕ ਪਹੁੰਚਾਂਗੇ।
ਮ- ਮਨਰੇਗਾ ਦਾ ਕੰਮ ਕਰਦੀਆਂ ਹੈਗੀਆਂ ਵਾ ਜਾਂ ਕਿਸੇ ਇੰਡਸਟਰੀ 'ਚ ਜਾਂਦੀਆਂ ਕੰਮ ਕਰਨ ਵਾਸਤੇ, ਹੈ ਨਾ, ਉਹਨਾਂ ਕੋਲ ਕੋਈ ਕਾਫੀ ਕੁਝ ਜ਼ਮੀਨ ਤੇ ਕਾਫੀ ਕੁਝ ਉਹਨਾਂ ਦਾ ਖਰਾਬ ਹੋ ਚੁੱਕਾ ਸੀ।
ਜੋ ਵੀ ਰਾਸ਼ਨ ਸਮੱਗਰੀ, ਜੋ ਵੀ ਸਮਾਨ ਹੈ, ਸਿਰਫ ਸਹੀ ਹੱਥਾਂ 'ਚ ਪਹੁੰਚਾਓ, ਸਹੀ ਹੱਥਾਂ 'ਚ ਪਹੁੰਚਾਓ, ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਅਸੀਂ ਉਹੀ ਚੀਜ਼ ਲਿਆ ਕੇ ਦੇ ਰਹੇ ਹਾਂ ਜਿਹੜੀ ਚੀਜ਼ ਅਸੀਂ ਖੁਦ ਆਪਣੇ ਘਰਾਂ 'ਚ ਕੱਲ ਨੂੰ ਕੋਈ ਜ਼ਰੂਰਤ ਪੈਂਦੀ ਤੇ ਅਸੀਂ ਯੂਜ਼ ਕਰਦੇ ਹਾਂ। ਅਸੀਂ ਕੋਈ ਹਲਕੀ ਹਾਂ, ਅਸੀਂ ਕੋਈ ਹਲਕੀ ਕੁਆਲਿਟੀ ਨਹੀਂ ਹੈ।
ਸੇਵਾ ਨਹੀਂ ਹੈ ਕੰਮ ਦੀ।
ਜਿਹੜੇ ਜ਼ਮੀਨੀ ਲੈਵਲ ਦੇ ਲੋਕ ਹੈਗੇ ਆ, ਜਿਨ੍ਹਾਂ ਕੋਲ ਇਹ ਸੇਵਾ ਨਹੀਂ ਹੈਗੀ ਸਰ, ਔਰ ਇਹਨਾਂ ਨੂੰ ਇਹ ਸੇਵਾ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਇਹ ਉਹਨਾਂ ਨੂੰ ਸੇਵਾ ਦਿੱਤੀ ਜਾਵੇ। ਅਸੀਂ ਇਹ ਵੀ ਪਿੰਡ ਵਾਲਿਆਂ ਨੂੰ ਆਸ਼ਵਾਸਨ ਦਿੱਤਾ ਹੋਇਆ, ਮੇ ਵੀ ਹੋ ਸਕਦਾ ਹੈ ਸਾਨੂੰ ਹਜੇ ਦੇਖੋ ਸੌ ਬੰਦੇ ਦਾ ਸੌ ਦੀ ਅ, ਤ- ਤਰਪਾਲ ਸੀ ਸਰ।
ਸਰਪੰਚ ਆ, ਉਹਨੇ ਆਪਣੇ ਪਿੰਡ ਦੇ ਵਿੱਚੋਂ ਲੋੜਵੰਦ ਦਸ ਦਸ ਬੰਦੇ ਜਿਹੜੇ ਉਹ ਕੱਢੇ ਸੀ। ਤਕਰੀਬਨ ਸਾਰੇ ਪਿੰਡਾਂ ਨੂੰ ਅਸੀਂ ਦਸ ਦਸ ਪਿੰਡ ਬੱਚੇ ਜਿਹੜੇ ਘਰ ਪਰਿਵਾਰ ਨੇ, ਉਹਨਾਂ ਦੇ ਮੈਂਬਰਾਂ ਨੂੰ ਅਸੀਂ ਅੱਜ ਇੱਥੇ ਜਿਹੜੇ ਤਰਪਾਲਾਂ ਤੇ ਜਿਹੜੀਆਂ ਛਤਰੀਆਂ ਉਹ ਦੇ ਰਹੇ ਅਸੀਂ।
ਤਾਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਅੱਜ ਇਸ ਯੋਗਿਆ ਬਣਾਇਆ ਹੈ ਕਿ ਅਸੀਂ ਕਿਸੇ ਦੀ ਹੈਲਪ ਕਰ ਸਕੀਏ।
ਉਹਦੇ ਅਕਾਊਂਟੇਬਿਲਟੀ ਮੰਗੋ, ਤੁਹਾਡਾ ਰਾਈਟ ਹੈਗਾ ਵੈ। ਸਮਾਨ ਕਿਹਨੂੰ ਦਿੱਤਾ ਗਿਆ, ਉਹ ਕਿੰਨਾ ਕੁ ਜ਼ਿਆਦਾ ਜ਼ਰੂਰਤਮੰਦ ਸੀਗਾ। ਦੇਖੋ ਅੱਜ ਅੱਜ ਐਡਾ ਵੱਡਾ ਪਿੰਡ, ਇੰਨੇ ਪਿੰਡ ਜਿਹੜੇ ਇੱਥੇ ਇਕੱਠੇ ਹੈਗੇ ਆ, ਸਾਨੂੰ ਲੱਗਦਾ ਹੈ ਕਿ ਸਾਡਾ ਸਮਾਨ ਸ਼ਾਇਦ ਥੋੜਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਪੰਜਾਬ ਦੇ ਤੇਈ ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੀ ਮਾਰ ਹੇਠਾਂ ਨੇ, ਹੜ੍ਹ ਤੋਂ ਜਿਹੜੀ ਆਪਣੀ ਲੜਾਈ ਲੜ ਰਹੇ ਨੇ। ਦੋ ਹਜ਼ਾਰ ਤੋਂ ਵੱਧ ਜਿਹੜੇ ਪਿੰਡ ਨੇ ਹੜ੍ਹਾਂ ਦੀ ਮਾਰ ਹੇਠਾਂ ਨੇ। ਇਹ ਤਸਵੀਰਾਂ ਤੁਹਾਨੂੰ ਮੈਂ ਨਸ਼ਰ ਕਰਾ ਰਿਹਾ ਵਾਂ, ਦੇਖ ਸਕਦੇ ਹੋ। ਕੈਮਰਾ ਪਰਸਨ ਨੂੰ ਕਵਾਂਗਾ ਇੱਕ ਇਹ ਤਸਵੀਰ ਤੁਹਾਨੂੰ ਦਿਖਾਣ ਕਿਸ ਤਰੀਕੇ ਜਿਹੜਾ ਹੈ ਹੁਣ Ludhiana ਦੇ ਵਿੱਚ ਵੀ ਜਿਹੜੀ ਹੈ ਅ, ਸੰਸਥਾਵਾਂ ਅੱਗੇ ਆ ਕੇ ਜਿਹੜਾ ਹੈ ਇਸ ਲੜਾਈ ਨੂੰ ਲੜਨ ਦੇ ਵਿੱਚ ਆਪਣਾ ਜਿਹੜਾ ਹੈ ਸਹਿਯੋਗ ਅ, ਨਿਭਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਾਵੇਂ ਜਿਹੜਾ ਹੈ ਸਿਚੁਏਸ਼ਨ ਜਿਹੜੀ ਹੈ ਸਸਰਾਲੀ ਬੰਨ੍ਹ ਦੇ ਉੱਤੇ ਜਿਹੜੀ ਹੈ ਕਾਫੀ ਟੈਂਸ ਬਣੀ ਹੋਈ ਸੀ, ਪਰ ਸਮੇਂ ਰਹਿੰਦੇ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਮੌਕਾ ਸਾਂਭ ਲਿਆ ਗਿਆ। ਆਰਸੀ ਬੰਨ ਬਣਾ ਕੇ ਜਿਹੜਾ ਹੈ ਉਹਨੂੰ ਪੱਕਾ ਕਰਨ ਦਾ ਕੰਮ ਲਗਾਤਾਰ ਨਿਰੰਤਰ ਜਾਰੀ ਹੈ। ਭਾਵੇਂ ਅ, ਸੰਸਥਾਵਾਂ ਅੱਗੇ ਆ ਕੇ ਆਪਣੀ ਸੇਵਾ ਨਿਭਾ ਰਹੀਆਂ ਨੇ, ਭਾਵੇਂ ਪਿੰਡ ਵਾਲੇ ਜਿਹੜੇ ਨੇ ਸੇਵਾ ਆਪਣੀ ਨਿਭਾ ਰਹੇ ਨੇ, ਉੱਥੇ ਹੀ ਅੱਜ ਜਿਹੜੇ ਲੋਕ ਨੇ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਉੱਥੇ ਸੰਸਥਾ ਅੱਗੇ ਆ ਕੇ ਤਰਪਾਲਾਂ ਦੀ ਸੇਵਾ ਆਪਣੀ ਨਿਭਾਉਂਦੀ ਹੋਈ ਨਜ਼ਰ ਆ ਰਹੀਆਂ ਨੇ, ਕਿਉਂਕਿ ਜਦ ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਸਭ ਤੋਂ ਜ਼ਿਆਦਾ ਜਿਹੜੀ ਹੈ ਲੋੜ ਅ, ਇਹਨਾਂ ਪਿੰਡਾਂ ਵਾਸੀਆਂ ਨੂੰ ਜਿਹੜੀ ਹੈ ਤਰਪਾਲਾਂ ਤੇ ਛਤਰੀਆਂ ਦੀ ਹੈ, ਕਿਉਂਕਿ ਅ, ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਖੁਦਾ ਨਾ ਖਾਸਤਾ ਹੈ ਜੇ ਅਜਿਹੀ ਕੋਈ ਸਥਿਤੀ ਬਣੀ ਤਾਂ ਅ, ਹਾਲਾਤ ਜਿਹੜੇ ਹੈ ਕਾਫੀ ਮਾੜੇ ਹੋ ਸਕਦੇ ਨੇ। ਪਰ ਦੇਖ ਸਕਦੇ ਹੋ ਲਗਾਤਾਰ ਇਹ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਹੜੇ ਨਾਲ ਲੱਗਦੇ ਨੌਂ ਤੋਂ ਦਸ ਪਿੰਡ ਨੇ, ਉਹਨਾਂ ਦੇ ਵਿੱਚ ਅੱਜ ਇਹ ਸੰਸਥਾ ਪਹੁੰਚੀ ਹੈ ਤੇ ਲਗਾਤਾਰ ਉਹਨਾਂ ਨੂੰ ਜਿਹੜੀ ਹੈ ਛਤਰੀਆਂ ਤੇ ਤਰਪਾਲਾਂ ਦੀਆਂ ਸੇਵਾ ਕਰ ਰਹੇ ਨੇ। ਜੈ ਜਿਨੇਂਦਰ ਸਰ।
ਜੈ ਜਨੰਦਰ ਜੀ, ਜੈ ਜਨੰਦਰ ਸਰ।
ਸਰ, ਅੱਜ ਜਿਹੜੀ ਸੇਵਾ ਕਰਨ ਪਹੁੰਚੇ ਹੋ, ਭਾਵੇਂ ਸਿਚੁਏਸ਼ਨ ਅੰਡਰ ਕੰਟਰੋਲ ਹੈ, ਸਟ੍ਰੈਸਫੁਲ ਸਿਚੁਏਸ਼ਨ ਜ਼ਰੂਰ ਬਣੀ ਸੀ, ਪਰ ਅੱਜ ਇਹ ਸੇਵਾ ਲੈ ਕੇ ਪਹੁੰਚਣ ਦਾ ਮੋਟਿਵ ਕੀ ਹੈ?
ਹੂੰ yes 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 absolute ਸਰ, ਇੱਥੋਂ ਦਾ ਮੋਟਿਵ ਇਹ ਸੀ, ਇੱਥੋਂ ਦੇ ਐਸਐਚਓ ਸਾਹਿਬ ਨੇ ਸਾਨੂੰ ਸੰਪਰਕ ਕੀਤਾ ਕਿ ਬਹੁਤ ਸਾਰੇ ਘਰਾਂ ਦਾ ਜਿਹੜਾ ਥੱਲੇ ਲੈਵਲ ਦਾ ਪਾਣੀ ਹੈਗਾ ਉਹ ਆ ਚੁੱਕਾ ਹੈਗਾ ਵਾ। ਦੇਖੋ, ਬੜਾ ਟੈਕਨੀਕਲੀ ਉਹਨਾਂ ਨੇ ਸੋਚਿਆ ਵੀ ਜਿਨ੍ਹਾਂ ਦੇ ਘਰ ਦੀ ਪਹਿਲੀ ਮੰਜ਼ਲ ਨਹੀਂ ਹੈਗੀ, ਜਿਨ੍ਹਾਂ ਦੇ ਘਰ ਦੀ ਪਹਿਲੀ ਮੰਜ਼ਲ ਨਹੀਂ ਹੈਗੀ, ਤਾਂ ਕਿ ਸਮਾਨ ਚੱਕ ਕੇ ਉੱਪਰ ਰੱਖਣਾ ਹੈਗਾ ਵਾ, ਉਹ ਸਾਰਾ ਖਰਾਬ ਹੋ ਜਾਣਾ ਵਾ। ਉਹਦੇ ਵਾਸਤੇ ਮਿਨੀਮਮ ਤਰਪਾਲ ਦੀ ਅਗਰ ਵਿਵਸਥਾ ਹੋ ਜਾਵੇ ਤਾਂ ਉਹ ਕਿਤੇ ਨਾ ਕਿਤੇ ਕੰਟਰੋਲ ਹੋ ਜਾਣਗੇ ਜੀ। ਉਹਨਾਂ ਦਾ ਲੌਜੀਕ ਦੇਖੋ ਬਹੁਤ ਜ਼ਬਰਦਸਤ ਸੀਗਾ। ਲੇਕਿਨ ਜਿਹੜੀ ਇਹ ਛਤਰੀ ਸੀਗੀਆਂ, ਛਤਰੀਆਂ ਉਹਨਾਂ ਵਾਸਤੇ ਕਹੀਆਂ ਜਿਹੜੀਆਂ ਡੇਲੀ ਲੇਡੀਜ਼ ਕੰਮ ਕਰਨ ਨੂੰ ਜਾਂਦੀਆਂ ਹੈਗੀਆਂ ਨਾ, ਜਾਂ ਮਨਰੇਗਾ ਦਾ ਕੰਮ ਕਰਦੀਆਂ ਹੈਗੀਆਂ ਮੈਂ, ਜਾਂ ਕਿਸੇ ਇੰਡਸਟਰੀ 'ਚ ਜਾਂਦੀਆਂ ਕੰਮ ਕਰਨ ਵਾਸਤੇ ਹੈ ਨਾ, ਉਹਨਾਂ ਕੋਲ ਕਿਉਂਕਿ ਕਾਫੀ ਕੁਝ ਜ਼ਮੀਨ 'ਤੇ ਕਾਫੀ ਕੁਝ ਉਹਨਾਂ ਦਾ ਖਰਾਬ ਹੋ ਚੁੱਕਾ ਸੀ। ਤੇ ਅਸੀਂ ਲੁਧਿਆਣੇ ਤੋਂ ਮਹਿਲਾ ਸ਼ਾਖਾ, ਜਿਹੜੀ ਕਿ ਸਾਡੀ ਬਹੁਤ ਬੜੀ ਮਹਿਲਾ ਸ਼ਾਖਾ ਹੈ ਜੈਨ ਸਮਾਜ ਦੀ, ਮਹਿਲਾ ਸ਼ਾਖਾ ਭਗਵਾਨ ਮਹਾਵੀਰ ਸੇਵਾ ਸੰਸਥਾਨ, ਜਿਹਦੇ ਕਿ ਚੇਅਰਪਰਸਨ ਸ਼੍ਰੀਮਤੀ ਨੀਲਮ ਜੈਨ ਹੈ, ਔਰ ਉਹਨਾਂ ਉਹਨਾਂ ਦੀ ਪ੍ਰੇਰਨਾ ਦੇ ਨਾਲ ਅੱਜ ਉਹ ਬਾਹਰ ਨੇ, ਦਿੱਲੀ ਨੇ, ਉਹਨਾਂ ਦੀ ਪ੍ਰੇਰਨਾ ਦੇ ਨਾਲ ਅੱਜ ਸਾਡੀ ਮਹਾਮੰਤਰੀ ਰੀਚਾ ਜੈਨ ਜੀ, ਰਮਾ ਜੈਨ ਜੀ, ਸਾਡੇ ਗੁਰਦੇਵ ਜੀ ਜਿਹੜੇ ਕਿ ਰਾਸ਼ਟਰਪਤੀ ਅਵਾਰਡੀ ਹੈਗੇ ਆ, ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਵਾ, ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਯਾਰ ਦੋਸਤ ਮਿੱਤਰ ਹੈਗੇ ਆ, ਇਹ ਸਾਰੇ ਇਸ ਕੰਮ ਦੀ ਸਹਾਇਤਾ ਵਾਸਤੇ ਪਹੁੰਚੇ ਆ। ਅੱਜ ਬਹੁਤ ਸਾਰੇ ਸਰਪੰਚ ਪੰਚ ਜਿਹੜੇ ਹੈਗੇ ਨੇ ਉਹ ਇੱਥੇ ਇਕੱਠੇ ਹੋਏ ਨੇ। ਉਹਨਾਂ ਨੂੰ ਇੱਕ ਇੱਕ ਟਾਸਕ ਦਿੱਤਾ ਗਿਆ ਵੀ ਜਿਹੜੇ ਜ਼ਮੀਨੀ ਲੈਵਲ ਦੇ ਲੋਕ ਹੈਗੇ ਆ, ਜਿਹੜੇ ਜ਼ਮੀਨੀ ਲੈਵਲ ਦੇ ਲੋਕ ਹੈਗੇ ਆ ਜਿਨ੍ਹਾਂ ਕੋਲ ਇਹ ਸੇਵਾ ਨਹੀਂ ਹੈਗੀ ਸਰ, ਔਰ ਇਹਨਾਂ ਨੂੰ ਸੇਵਾ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਇਹ ਉਹਨਾਂ ਨੂੰ ਸੇਵਾ ਦਿੱਤੀ ਜਾਵੇ। ਅਸੀਂ ਇਹ ਵੀ ਪਿੰਡ ਵਾਲਿਆਂ ਨੂੰ ਆਸ਼ਵਾਸਨ ਦਿੱਤਾ ਵਾ, ਮੇ ਵੀ ਹੋ ਸਕਦਾ ਹੈ ਸਾਨੂੰ ਅਜੇ ਦੇਖੋ ਸੌ ਬੰਦੇ ਦਾ ਸੌ ਦੀ ਤਰਪਾਲ ਸੀ ਸਰ, ਸੌ ਛਤਰੀਆਂ ਸੀਗੀਆਂ। ਸਾਨੂੰ ਆਉਣ ਵਾਲੇ ਸਮੇਂ 'ਚ ਸ਼ਾਇਦ ਸਾਨੂੰ ਇਸ ਤੋਂ ਵੱਧ ਵੀ ਅਗਰ ਸਾਨੂੰ ਇੱਥੇ ਦੇਣ ਦੀ ਜ਼ਰੂਰਤ ਹੋਈ, ਲੇਕਿਨ ਜੈਨੂਅਨਿਟੀ ਹੈ ਨਾ। ਐਸਐਚਓ ਸਾਹਿਬ no doubt very very genuine work ਕਰ ਰਹੇ ਨੇ, ਉਹਨਾਂ ਨੇ ਇੰਨੀ ਸਕੂਟਨੀ ਕੀਤੀ ਹੈ। ਅੱਜ ਦੇਖ ਲਓ ਦੋ ਢਾਈ ਤਿੰਨ ਸੌ ਬੰਦਾ ਇਕੱਠਾ ਹੋ ਗਿਆ ਇੱਥੇ ਹੈ ਨਾ, ਲੇਕਿਨ ਉਹ ਸਕੂਟਨੀ ਕੀਤੀ ਗਈ ਸਰ।
ਜਿਹੜੀ ਹੈ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਪੈਂਦੀ ਹੈ, ਕਿਉਂਕਿ ਅਸੀਂ ਵੀ ਕੱਲ ਕਈ ਰਾਵੀ ਦੇ ਲੱਗਦੇ ਪਿੰਡਾਂ ਦੇ ਵਿੱਚ ਗਏ, ਉੱਥੇ ਰਾਸ਼ਨ ਦਾ ਭੰਡਾਰ ਜਿਹੜਾ ਹੈ ਨਾ ਕਾਫੀ ਵੱਧ ਹੋ ਗਿਆ। ਜਿਨ੍ਹਾਂ ਲੋਕਾਂ ਨੂੰ ਲੋੜ ਵੀ ਨਹੀਂ ਸੀ ਉਹਨਾਂ ਨੇ ਵੀ ਜਿਹੜਾ ਸਟਾਕ ਕਰਨਾ ਸ਼ੁਰੂ ਕਰਤਾ। ਤਾਂ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੁੰਦੀ ਨਾ ਇੱਕ ਮੀਡੀਏਟਰ ਦੀ, ਉਹ ਕੰਮ ਉਹਨਾਂ ਨੇ ਕੀਤਾ। ਤੇ ਕਿੰਨੇ ਕੁ ਜਿਹੜੇ ਪਿੰਡ ਦੇ ਲੋਕਾਂ ਨੂੰ ਅੱਜ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਹੈ ਦਿੱਤੀ ਗਈ?
ਇੱਥੇ ਆਸ-ਪਾਸ ਦੇ ਲੱਗਦੇ ਸਤਾਰਾਂ ਪਿੰਡ ਹੈ ਜਿਹੜੇ ਆਪਣੇ ਇਹਨਾਂ ਦੇ ਅਜੀਤਪਾਲ ਜੀ ਸਿੰਘ ਜੀ ਦੇ ਅੰਡਰ ਆ ਰਹੇ ਹੈ। ਉਹ ਸਤਾਰਾਂ ਪਿੰਡਾਂ ਦੇ ਸਰਪੰਚ ਆਏ, ਸਰਪੰਚਾਂ ਨੇ ਆਪਣੀ ਲਿਸਟ ਨੂੰ ਸਕੂਟਨੀ ਕਰਕੇ ਉਹ ਲਿਸਟਾਂ ਸਾਨੂੰ ਦਿੱਤੀਆਂ। ਅਸੀਂ ਉਸ ਲਿਸਟਾਂ ਦੇ ਅਕੋਰਡਿੰਗ ਅਸੀਂ ਅੱਜ ਇੱਥੇ ਸਾਰਾ ਮਹਿਲਾ ਸ਼ਾਖਾ ਭਗਵਾਨ ਮਹਾਵੀਰ ਸੇਵਾ ਸੁਸਾਇਟੀ ਦੀ ਮਹਾਮੰਤਰੀ ਰੀਚਾ ਜੈਨ ਤੇ ਔਰ ਪ੍ਰਧਾਨ ਹਮਾਰੇ ਜੋ ਹੈ ਨੀਲਮ ਜੀ ਹੈ, ਉਹਨਾਂ ਵੱਲੋਂ ਅਸੀਂ ਸਾਰਾ ਇਹ ਕਾਰਜਕ੍ਰਮ ਅਸੀਂ ਆਪਣੇ ਮਹਿਲਾ ਸ਼ਾਖਾ ਦੇ ਅੰਡਰ ਕਰ ਰਹੇ ਹਾਂ। ਸਾਨੂੰ ਸਿਰਫ ਸਾਡਾ ਇੱਕੋ ਹੀ ਆਹਵਾਨ ਹੁੰਦਾ ਹੈ ਕਿ ਜੋ ਜੈਨੂਅਨ ਹੈ ਉਹ ਅੱਗੇ ਆਏ, ਬਸ। ਉਹਦੇ ਲਈ ਚਾਹੇ ਸਾਨੂੰ ਸੌ ਛੱਡ ਪੰਜ ਸੌ ਵੀ ਦੇਣਾ ਪਏਗਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਬਸ ਇਹ ਹੈ ਕਿ ਸਹੀ ਹੱਥਾਂ ਵਿੱਚ ਜਾਵੇ। ਔਰ ਸਾਡੇ ਰਕੇਸ਼ ਭਾਈ ਸਾਹਿਬ ਇਸ ਚੀਜ਼ ਲਈ ਬਹੁਤ ਮਿਹਨਤ ਕਰਦੇ ਨੇ, ਹਰ ਚੀਜ਼ ਨੂੰ ਲੈ ਕੇ ਚੱਲਦੇ ਨੇ, ਆਪਾਂ ਵੀ ਤਹਿ ਤੱਕ ਪਹੁੰਚਦੇ ਹਾਂ। ਬਸ ਸਿੰਪਲ ਜਿਹੀ ਗੱਲ ਹੈ, ਜਿਹੜੀ ਚੀਜ਼ ਹੈ ਉਹ ਜ਼ਰੂਰਤਮੰਦਾਂ ਨੂੰ, ਉਸ ਟਾਈਮ ਜਿਸ ਬੰਦੇ ਨੂੰ ਲੋੜ ਹੈ, ਉਹਦੇ ਹੱਥਾਂ 'ਚ ਜਾਵੇ, ਨਾ ਕਿ ਖਾਲੀ ਜਿਵੇਂ ਤੁਸੀਂ ਹੁਣੇ ਗੱਲ ਕਰ ਰਹੇ ਹੋ ਕਿ ਉੱਥੇ ਰਾਸ਼ਨ ਇੰਝ ਰੁੱਲ ਰਿਹਾ, ਉਸ ਲਈ ਨਹੀਂ, ਬਸ।
ਰਾਸ਼ਨ ਦਾ ਤਾਂ ਬਿਲਕੁਲ, ਕਿਉਂਕਿ ਪੰਜਾਬੀ ਵੀ ਜਿਹੜੇ ਆ ਕਾਫੀ ਅੱਗੇ ਹੋ ਕੇ ਅ, ਸੇਵਾ ਨਿਭਾ ਰਹੇ ਨੇ ਲਗਾਤਾਰ। ਕੱਲ ਕਈ ਅਸੀਂ ਤਸਵੀਰਾਂ ਇੱਦਾਂ ਦੇ ਦੇਖੀਆਂ, ਅ, ਲਗਾਤਾਰ ਟਰਾਲੀਆਂ ਤੇ ਟਰਾਲੀਆਂ ਲੱਦ ਕੇ ਰਾਸ਼ਨ ਪਹੁੰਚ ਰਹੇ ਨੇ। ਪੰਜਾਬੀ ਬਿਲਕੁਲ ਅੱਗੇ ਆਏ ਹੋਏ ਨੇ। ਉੱਥੇ ਹੀ ਯੂਪੀ ਤੋਂ ਗੱਡੀਆਂ ਆਈਆਂ ਹੋਈਆਂ, ਗੁਜਰਾਤ ਤੋਂ ਗੱਡੀਆਂ ਹੋਈ- ਆਈਆਂ ਹੋਈਆਂ, ਪੂਰਾ ਭਾਰਤ ਅੱਜ ਖੜਾ ਹੈ ਪੰਜਾਬ ਦੇ ਨਾਲ।
ਚਲੋ, ਬਹੁਤ ਸਾਡੇ ਅਸੀਂ ਕਹਿੰਦੇ ਹਾਂ ਕਿ ਅ, ਸਾਡਾ ਭਾਰਤ ਦੇਸ਼ ਐਸਾ ਦੇਸ਼ ਹੈ ਜਿੱਥੇ ਵਿਭਿੰਨ ਵਿਭਿੰਨ ਤਰ੍ਹਾਂ ਦੇ ਰਾਜੇ ਹੈ, ਪ੍ਰਾਂਤ ਹੈ, ਵਿਭਿੰਨ ਵਿਭਿੰਨ ਤਰ੍ਹਾਂ ਦੇ ਲੋਕ ਰਹਿੰਦੇ ਹੈ ਔਰ ਆਪਾਂ ਇਕਜੁੱਟ ਹੋ ਕੇ ਅਗਰ ਕਿਸੇ ਵੀ ਪ੍ਰਾਂਤ ਤੇ ਕੋਈ ਮੁਸੀਬਤ ਆਉਂਦੀ ਹੈ, ਆਪਾਂ ਪੂਰਾ ਭਾਰਤ ਦੇਸ਼ ਆਪਾਂ ਇਕਜੁੱਟ ਹੋ ਕੇ ਖੜੇ ਕਰਦੇ ਹੁੰਦੇ ਆ। ਪਰ ਸਾਡੀ ਸਿਰਫ ਇੱਕੋ ਹੀ ਅਪੀਲ ਹੈ ਕਿ ਕਿਰਪਾ ਕਰਕੇ ਜੋ ਵੀ ਰਾਸ਼ਨ ਸਮੱਗਰੀ, ਜੋ ਵੀ ਸਮਾਨ ਹੈ, ਸਿਰਫ ਸਹੀ ਹੱਥਾਂ 'ਚ ਪਹੁੰਚਾਓ, ਸਹੀ ਹੱਥਾਂ 'ਚ ਪਹੁੰਚਾਓ, ਹੋਰ ਇਸ ਤੋਂ ਇਲਾਵਾ ਕੁਝ ਨਹੀਂ।
ਜੀ ਮੈਮ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੋ?
ਰਮਾ ਚੰਦ। ਜਿਸ ਤਰ੍ਹਾਂ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਇੱਥੇ ਕੁਝ ਬਾੜ ਨਾਲ ਪ੍ਰਭਾਵਿਤ ਜੋ ਖੇਤਰ ਆ, ਉਸ ਲਈ ਇਕੱਠੇ ਹੋਏ ਹਾਂ। ਸਾਨੂੰ ਪਤਾ ਲੱਗਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੂੰ ਤਰਪਾਲ ਦੀ ਜਾਂ ਛੱਤਰੀਆਂ ਦੀ ਜ਼ਰੂਰਤ ਹੈ, ਤਾਂ ਅਸੀਂ ਉਹਨਾਂ ਲੋਕਾਂ ਦੀ ਮਦਦ ਲਈ ਇਕੱ- ਇੱਥੇ ਅੱਗੇ ਆਏ। ਅਸੀਂ ਇਹ ਚਾਹਾਂਗੇ ਕਿ ਪ੍ਰਸ਼ਾਸਨ ਕੁਝ ਕਰੇ ਨਾ ਕਰੇ, ਉਹ ਬਾਅਦ ਦੀ ਗੱਲ ਹੈ, ਤਾਂ ਸਾਨੂੰ ਲੋਕਾਂ ਨੂੰ ਵੀ ਆਪਣਾ ਇੱਕ ਅ, ਸਮਝਦੇ ਹੋਏ ਕਿ ਆਪਣੀ ਇੱਕ ਮੋਰਲ ਡਿਊਟੀ ਹੈ, ਸਮਝਦੇ ਹੋਏ ਅੱਗੇ ਆਉਣਾ ਚਾਹੀਦਾ ਹੈ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹਾਂ, ਰਾਸ਼ਨ ਬਹੁਤ ਰੁਲ ਰਿਹਾ, ਇਹ ਚੀਜ਼ ਵੀ ਨਹੀਂ ਹੋਣੀ ਚਾਹੀਦੀ। ਪ੍ਰੋਪਰ ਸਕਰੂਟਨੀ ਕਰੋ, ਦੇਖੋ ਕਿ ਜੋ ਜੈਨੂਅਨ ਹੈ, ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਉਹਨਾਂ ਨੂੰ ਇਹ ਸਮਾਨ ਦਿੱਤਾ ਜਾਵੇ ਤਾਂ ਕਿ ਉਹ ਲੋਕ ਆਪਣਾ ਰੋਜ਼ ਰੋਜ਼ਮਰਾ ਦੀ ਜ਼ਿੰਦਗੀ ਨੂੰ ਠੀਕ ਤਰ੍ਹਾਂ ਗੁਜ਼ਾਰ ਸਕਣ।
ਸੋ ਦੇਖ ਸਕਦੇ ਹੋ ਬਿਲਕੁਲ ਜਿਹੜਾ ਹੈ ਅ, ਇੱਕ ਜਿਹੜਾ ਮੀਡੀਏਟਰ ਦਾ ਕੰਮ ਅ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ। ਸੋ ਅ, ਜੀ ਜੈਨ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ?
ਹਾਂ ਸਰ, ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਤਰਪਾਲ ਹੈਗੀ ਹੈ, ਅ, ਇਹ ਅ, ਬਹੁਤ ਵਧੀਆ ਕੰਪਨੀ ਦੀ ਹੈ। ਇਹ ਜਿਹੜਾ ਤੁਸੀਂ ਸਾਈਜ਼ ਦੇਖ ਰਹੇ ਹੋ, ਇਹਦਾ ਈਵਨ ਡਬਲ ਸਾਈਜ਼ ਹੈ ਜੀ ਇਹ। ਆ ਤੁਸੀਂ ਦੇਖੋ, ਇਹ ਹਾਫ ਹਾਫ ਸ਼ੀਟ ਹੈ ਜੀ।
ਕਈ ਵਾਰ ਅਜੇ ਅਜਿਹੀਆਂ ਸਥਿਤੀਆਂ ਬਣੀਆਂ ਨੇ ਅ, ਜਦ ਅ, ਅ, ਹਵਾ ਚੱਲਦੀ ਹੈ ਤਾਂ ਤਰਪਾਲ ਫਟ ਜਾਂਦੇ ਨੇ।
ਨਹੀਂ, ਤੁਸੀਂ ਇਹ ਕੁਆਲਿਟੀ ਦੇਖੋ, ਇਹ ਤਰਪਾਲ ਦੀ ਕੁਆਲਿਟੀ ਕਿੰਨੀ ਅੱਛੀ ਕੁਆਲਿਟੀ ਦੀ ਹੈ। ਅਸੀਂ ਉਹੀ ਚੀਜ਼ ਲਿਆ ਕੇ ਦੇ ਰਹੇ ਹਾਂ ਜਿਹੜੀ ਚੀਜ਼ ਅਸੀਂ ਖੁਦ ਆਪਣੇ ਘਰਾਂ 'ਚ ਕੱਲ ਨੂੰ ਕੋਈ ਜ਼ਰੂਰਤ ਪੈਂਦੀ ਤੇ ਅਸੀਂ ਯੂਜ਼ ਕਰਦੇ ਹਾਂ। ਅਸੀਂ ਕੋਈ ਹਲਕੀ ਹਾਂ, ਅਸੀਂ ਕੋਈ ਹਲਕੀ ਕੁਆਲਿਟੀ ਨਹੀਂ ਹੈ।
ਦੀ ਸੇਵਾ ਨਹੀਂ ਹੈ, ਕੰਮ ਦੀ ਸੇਵਾ।
ਛਤਰੀ ਦੇਖੋ ਤੁਸੀਂ।
ਛਤਰੀ ਜਿਹੜੀ ਹੈਗੀ ਹੈ, ਈਵਨ ਸਟੇਨਲੈਸ ਸਟੀਲ ਦੀ ਹੈ ਜੀ, ਸਟੇਨਲੈਸ ਸਟੀਲ ਦੀ ਹੈ ਜੀ ਜਿਹੜੀ ਛਤਰੀ ਵੀ ਹੈ ਜੀ। ਮਤਲਬ ਬੈਸਟ ਜਿਹੜਾ ਅਸੀਂ ਆਪਣੇ ਘਰ ਸਮਾਨ ਵਰਤਦੇ ਹਾਂ ਜੀ ਸਰ, ਉਹੀ ਇੱਥੇ ਦਿੱਤਾ ਜਾ ਰਿਹਾ ਜੀ। Thank you.
ਅਸੀਂ ਵੀ ਸ਼ੁਕਰਾਨਾ ਕਰਦੇ ਹਾਂ ਅਜਿਹੀ ਐਨਜੀਓ ਦਾ। ਜੀ ਸਰ, ਕੁਝ ਕਹਿਣਾ ਚਾਹੁੰਦੇ?
ਮੈਂ ਕਿਹਾ ਮੈਂ ਇਹਨਾਂ ਜੋ ਭਗਵਾਨ ਅ, ਮਹਾਵੀਰ ਸੰਸਥਾ ਦਾ ਮੈਂ ਬਹੁਤ ਬਹੁਤ ਦਿਲ ਤੋਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਜਿਹਨਾਂ ਨੂੰ ਸਮੇਂ-ਸਮੇਂ ਤੇ ਜਦੋਂ ਵੀ ਕਿਸੇ ਬ- ਆਫਤਾਂ ਪੈਂਦੀ ਆ ਤੇ ਇਹ ਪਹਿਲ ਦੇ ਆਧਾਰ ਤੇ ਅੱਗੇ ਆਉਂਦੇ ਆ। ਅਸੀਂ ਆਸ ਕਰਦੇ ਆ ਅੱਗੇ ਤੋਂ ਵੀ ਕਿ ਜਦੋਂ ਵੀ ਕਿਤੇ ਸਮਾਜ ਤੇ ਕੋਈ ਐਦਾਂ ਦੀ ਭੀੜ ਪੈਂਦੀ ਆ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਇਹ ਸੰਸਥਾਵਾਂ ਅੱਗੇ ਆਉਂਦੀਆਂ ਆ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਰਪਾਲ ਉਹਨਾਂ ਸਰ, ਬਹੁਤ ਹੀ ਵੱਡਾ ਜਿਹੜਾ ਹੈ ਉਪਰਾਲਾ ਅੱਜ ਸੰਸਥਾ ਦੇ ਵੱਲੋਂ ਕੀਤਾ ਗਿਆ ਹੈ, ਕਿਉਂਕਿ ਅ, ਜਿਹੜੇ ਨਿਚਲੇ ਸਤਰ ਤੇ ਲੋਕ ਰਹਿੰਦੇ ਨੇ, ਜਿਨ੍ਹਾਂ ਦੀਆਂ ਛੱਤਾਂ ਨਹੀਂ, ਪ੍ਰੋਪਰ ਸਕਰੂਟਨੀ ਕੀਤੀ ਗਈ ਹੈ। ਕੀ ਕਹਿਣਾ ਚਾਹੋ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਅਸੀਂ ਸਤਿਗੁਰੂ ਰਵਿਦਾਸ welfare education society headquarter Ludhiana, ਭਗਵਾਨ ਮਹਾਵੀਰ ਸਥਾਨਕ ਸੰਸਥਾ Ludhiana ਦੇ ਸਹਿਯੋਗ ਦੇ ਨਾਲ ਕੰਗਾਰੂ ਗਰੁੱਪ ਕੰਪਨੀ ਦੇ ਵੱਲੋਂ ਜਿਹੜਾ ਇਹ ਸਾਰਾ ਸੀ ਐਸ ਆਰ ਦੇ ਤਹਿਤ ਡੋਨੇਟ ਕੀਤਾ ਗਿਆ। ਅੱਜ ਅਸੀਂ ਮੱਤੇਵਾੜਾ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਉੱਥੋਂ ਪਿੰਡਾਂ ਦੇ ਚੌਂਕੀ ਇੰਚਾਰਜ ਦੇ ਰਾਹੀਂ ਸਰਪੰਚਾਂ ਦੇ ਨਾਲ ਟਾਈ ਅਪ ਕੀਤਾ ਗਿਆ। ਹਰ ਇੱਕ ਜਿਹੜਾ ਸਰਪੰਚ ਆ, ਉਹਨੇ ਆਪਣੇ ਪਿੰਡ ਦੇ ਵਿੱਚੋਂ ਲੋੜਵੰਦ ਦਸ ਦਸ ਬੰਦੇ ਜਿਹੜੇ ਉਹ ਕੱਢੇ ਸੀ। ਤਕਰੀਬਨ ਸਾਰੇ ਪਿੰਡਾਂ ਨੂੰ ਅਸੀਂ ਦਸ ਦਸ ਪਿੰਡ ਬੱਚੇ ਜਿਹੜੇ ਘਰ ਪਰਿਵਾਰ ਨੇ, ਉਹਨਾਂ ਦੇ ਮੈਂਬਰਾਂ ਨੂੰ ਅਸੀਂ ਅੱਜ ਇੱਥੇ ਜਿਹੜੇ ਤਰਪਾਲਾਂ ਤੇ ਜਿਹੜੀਆਂ ਛਤਰੀਆਂ ਉਹ ਦੇ ਰਹੇ। ਅਸੀਂ ਕੰਗਾਰੂ ਗਰੁੱਪ ਕੰਪਨੀ ਦਾ ਤੇ ਚੌਂਕੀ ਇੰਚਾਰਜ ਅਜੀਤਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
Ajitpal sir, ਬਹੁਤ ਵੱਡੀ ਸੇਵਾ ਤੁਹਾਡੇ ਵੱਲੋਂ ਵੀ ਜਿਹੜੀ ਨਿਭਾਈ ਗਈ ਹੈ, ਕਿਉਂਕਿ ਸੇਵਾ ਬੰਦਾ ਕਰਦਾ ਹੈ ਨਾ ਤਾਂ ਸੋਚਦਾ ਹੈ ਕਿ ਉਹ ਸੇਵਾ ਲੱਗਦੀ ਕਿੱਥੇ ਪਈ ਹੈ, ਕਿ ਜੈਨੂਇਨ ਲੋਕਾਂ ਤੱਕ ਪਹੁੰਚ ਰਹੀ ਉਹ ਸੇਵਾ।
ਇਹ ਸ- ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇਸ ਚੈਨਲ ਦੇ ਰਾਹੀਂ ਸਾਡੇ ਕੋਲੇ ਆਏ ਹੋ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਚੌਂਕੀ ਇੰਚਾਰਜ ਮੱਤੇਵਾੜਾ ਥਾਣਾ ਮਿਹਰਬਾਨ ਤੋਂ ਹਾਂ। ਮੇਰਾ ਇਲਾਕਾ ਇਹ ਇਲਾਕੇ ਦੇ ਵਿੱਚ ਮੈਂ ਆਪਣੇ ਸਰਦਾਰ ਗੁਰਦੇਵ ਸਿੰਘ ਜੀ ਸਾਡੇ ਹੈੱਡ ਕਾਂਸਟੇਬਲ ਸਾਹਿਬ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਸੀ, ਜਿਨ੍ਹਾਂ ਨੇ ਇਹ ਕੰਗਾਰੂ ਗਰੁੱਪ ਦੇ ਸਹਿਯੋਗ ਨਾਲ ਤਾਂ ਇੱਕ ਮਹਿਲਾ ਸਾਖਾ ਭਗਵਾਨ ਮਹਾਵੀਰ ਸੁਸਾਇਟੀ ਹੈ, ਉਹਨਾਂ ਨੇ ਇਹ ਸੇਵਾ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਇੱਕ ਇਹ ਸਮਾਂ ਹੁੰਦਾ ਹੈ ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਜ਼ਰੂਰਤ ਸਮੇਂ ਉਸ ਚੀਜ਼ ਨੂੰ ਅ, ਜਿਸ ਤਰੀਕੇ ਨਾਲ ਜਿਹਨੂੰ ਜ਼ਰੂਰਤ ਹੈ ਉਹ ਤੱਕ ਚੀਜ਼ ਪਹੁੰਚ ਜਾਵੇ, ਤਾਂ ਉਹ ਅਸੀਂ ਉਪਰਾਲਾ ਕੀਤਾ ਹੈ। ਉਹ ਉਹਨਾਂ ਨੇ ਮੇਰੇ ਨਾਲ ਸੰਪਰਕ ਤਾਂ ਕੀਤਾ ਕਿਉਂਕਿ ਸਹੀ ਜੈਨੂਅਨ ਬੰਦਿਆਂ ਨੂੰ ਜਾ ਕੇ ਉਸ ਜਗ੍ਹਾ ਮਿਲੇ, ਸਮਾਨ ਮਿਲੇ ਉਹ, ਤੇ ਮੈਂ ਇਕੱਲੇ ਇਕੱਲੇ ਬੰਦੇ ਨੂੰ ਵੈਰੀਫਾਈ ਕਰਕੇ ਫਿਰ ਇਹਨਾਂ ਤੱਕ ਉਹ ਦੱਸਿਆ ਔਰ ਇਕੱਲੇ ਇਕੱਲੇ ਬੰਦੇ ਦਾ ਆਧਾਰ ਕਾਰਡ ਦੇਖ ਕੇ ਸਰਪੰਚ ਦੀ ਜ਼ਿੰਮੇਵਾਰੀ ਪਾ ਕੇ ਜਿਨ੍ਹਾਂ ਨੂੰ ਵਾਕਈ ਲੋੜ ਹੈ ਤਾਂ ਉਸ ਤਰੀਕੇ ਨਾਲ ਇਹਨਾਂ ਨੂੰ ਲਿਆਂਦਾ ਇੱਥੇ। ਉਹ ਤੋਂ ਇਹ ਛੋਟਾ ਜਿਹਾ ਸੀਗਾ, ਇਸ ਤੋਂ ਗਾਂਹ ਜੇ ਸਾਨੂੰ ਹੋਰ ਜ਼ਰੂਰਤ ਹੋਈ ਤਾਂ ਇਹਨਾਂ ਵੱਲੋਂ ਸਾਨੂੰ ਖੁੱਲ੍ਹੀ ਆਫਰ ਹੈ ਵੀ ਜਦੋਂ ਮਰਜ਼ੀ ਤਾਂ ਅਸੀਂ ਉਹਦੇ ਹੋਰ ਕੋਈ ਲੋੜ ਹੋਈ ਉਹਨਾਂ ਤੱਕ ਪਹੁੰਚਾਂਗੇ ਤਾਂ ਫਿਰ ਹੋਰ ਵੀ ਸੇਵਾ ਕਰ।
ਇਹ ਜਿਹੜੇ ਲੋਕ ਨੇ ਕਿੰਨੇ ਕੁ ਲੋੜਵੰਦ ਸੀਗੇ?
ਲੋੜਵੰਦ ਤਾਂ ਦੇਖੋ ਜੀ ਹੁੰਦੇ ਨੇ, ਇਹ ਤਾਂ ਜਿੱਦਾਂ ਅਸੀਂ ਅ, ਜੋ ਅਸੀਂ ਸੋਚਿਆ ਸੀ ਉਹ ਇਹ ਸੀਗਾ ਵੀ ਜਿਨ੍ਹਾਂ ਦੇ ਘਰ ਦੇ ਉੱਪਰ ਮਤਲਬ ਘਰਾਂ ਦੇ ਵਿੱਚ ਅੰਦਰ ਪਾਣੀ ਚਲਾ ਜਾਵੇ ਤਾਂ ਉਹ ਸਮਾਨ ਕੱਢ ਕੇ ਉੱਪਰ ਕੋਠਿਆਂ ਤੇ ਰੱਖਣਗੇ, ਤਾਂ ਕੋਠੇ ਦੇ ਉੱਪਰ ਕੋਈ ਉਹਨਾਂ ਦੇ ਕਮਰਾ ਹੈ ਨਹੀਂਗਾ, ਤਾਂ ਤਰਪਾਲ ਦੀ ਜ਼ਰੂਰਤ ਹੈ। ਇਹ ਬਹੁਤ ਜ਼ਰੂਰਤ ਸੀਗੀ, ਇਸ ਕਰਕੇ ਤਾਂ ਕੀਤਾ ਥੋੜ੍ਹਾ ਜਿਹਾ ਜੀ।
ਰੀਚਾ ਮੈਮ, ਕਿਸ ਤਰੀਕੇ ਅ, ਇਹ ਨਾ ਇੱਕ ਜਦ ਅਸੀਂ ਸੱਚੀ ਸੇਵਾ ਕਰਦੇ ਹਾਂ ਨਾ, ਕਿਉਂਕਿ ਕਿਸ ਤਰੀਕੇ ਐਸਐਸਓ ਸਾਹਿਬ ਦੇ ਵੱਲੋਂ ਜਿਹੜਾ ਹੈ, ਅ, ਅਜੀਤ ਸਰ ਦੇ ਵੱਲੋਂ ਜਿਹੜਾ ਹੈ ਕੰਟੈਕਟ ਕੀਤਾ ਗਿਆ ਗੁਰੂ ਅ, ਸਰ ਨੂੰ, ਫਿਰ ਉਸ ਤੋਂ ਬਾਅਦ ਤੁਹਾਡੇ ਤੱਕ ਪਹੁੰਚ ਕੀਤੀ ਗਈ, ਕਿਉਂਕਿ ਇਹ ਸੇਵਾ ਜੋ ਤੁਸੀਂ ਪਹਿਲਾਂ ਕਰ ਚੁੱਕੇ ਹੋ ਤੇ ਕਰ ਰਹੇ ਹੋ, ਉਸੇ ਦਾ ਫਲ ਹੈ ਕਿ ਤੁਹਾਨੂੰ ਅਪਰੋਚ ਕੀਤੀ ਗਈ ਹੈ।
ਦੇਖੋ, ਅਸੀਂ ਤਾਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਅੱਜ ਇਸ ਯੋਗਿਆ ਬਣਾਇਆ ਹੈ ਕਿ ਅਸੀਂ ਕਿਸੇ ਦੀ ਹੈਲਪ ਕਰ ਸਕੀਏ, ਠੀਕ ਹੈ। ਔਰ ਸਾਡਾ ਸਿਰਫ ਇੱਕੋ ਹੀ ਮਕਸਦ ਹੈ ਕਿ ਜਿਸ ਜੋ ਅੱਜ ਇਸ ਟਾਈਮ ਪ੍ਰਾਕ੍ਰਿਤਿਕ ਆਪਦਾ ਆ ਗਈ ਹੈ ਲੋਕਾਂ ਦੇ ਉੱਪਰ, ਇਹ ਸਭ ਸਾਡੇ ਭਾਈ ਭੈਣ ਹੈ। ਅਸੀਂ ਨਹੀਂ ਚਾਹੁੰਦੇ ਕਿ ਪਰਮਾਤਮਾ ਕਰੇ ਕਿਸੇ ਦਾ ਵੀ ਘਰ ਖਰਾਬ ਹੋਏ, ਕਿਸੇ ਦਾ ਵੀ ਘਰ ਟੁੱਟੇ, ਕਿਸੇ ਦਾ ਘਰ ਵੀ ਵਿਗੜੇ। ਸਿਰਫ ਇੱਕ ਉਸ ਘਰ ਲਈ ਬਚਾਉਣ ਲਈ ਵੀ ਉਹਨਾਂ ਨੂੰ ਇੱਕ ਸਮਾਨ ਨੂੰ ਰੱਖਣ ਲਈ, ਛੁਪਾਉਣ ਲਈ ਜ਼ਰੂਰਤ ਹੈ, ਤੇ ਉਹਦੇ ਲਈ ਅਸੀਂ ਤਰਪਾਲਾਂ ਦਾ ਸਾਨੂੰ ਕਿਹਾ ਗਿਆ, ਅਸੀਂ ਇੱਥੇ ਤਰਪਾਲਾਂ ਲੈ ਕੇ ਪਹੁੰਚੇ। ਔਰ ਤਰਪਾਲਾਂ ਦੀ ਕੁਆਲਿਟੀ ਵੀ ਉਹੀ ਹੈ, ਜੇ ਅਸੀਂ ਜੇ ਕਿਸੇ ਦੇ ਆਪਣੇ ਘਰ 'ਚ ਸਾਨੂੰ ਕੋਈ ਲੋੜ ਪੈਂਦੀ ਕੋਈ ਚੀਜ਼ ਨੂੰ ਢੱਕਣ ਲਈ, ਤੇ ਅਸੀਂ ਉਸ ਟਾਈਪ ਦੀ ਲਿਆਉਂਦੇ ਹਾਂ। ਔਰ ਛਤਰੀ ਛਤਰੀ ਵੀ ਬਹੁਤ ਅੱਛੀ ਕੁਆਲਿਟੀ ਦੀ ਹੈ, ਪ੍ਰੋਪਰ ਅਸੀਂ ਸਟੀਲ ਹੈਂਡਲ, ਵਧੀਆ ਕੁਆਲਿਟੀ ਦੀ ਚੀਜ਼ ਲਿਆ ਕੇ ਅਸੀਂ ਵੰਡ।
ਕਹਿਣਾ ਚਾਹੁੰਦੇ ਹੋ? ਲਾਸਟ ਮੈਸੇਜ ਕੀ ਹੈ ਤੁਹਾਡਾ?
ਸਰ, ਮੇਰਾ ਲਾਸਟ ਮੈਸੇਜ ਇਹੀ ਹੈ, ਕੋਈ ਵੀ ਕੰਮ ਅਸੀਂ ਕਰਦੇ ਹਾਂ, ਆਪਣੀ ਇੰਡਸਟਰੀ 'ਚ ਵੀ ਕੰਮ ਕਰਦੇ ਹਾਂ, ਉਹਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ, ਹੈ ਨਾ। ਅਕਾਊਂਟੇਬਿਲਟੀ ਦਾ ਮੇਰਾ ਮਤਲਬ ਇਹ ਹੈ, ਦੇਖੋ ਅਸੀਂ ਚਾਹੇ ਅੱਜ ਦੋ ਸੌ ਹੈ ਨਾ, ਸੌ ਸੌ ਛੱਤਰੀ ਐਂਡ ਸੌ ਬੜੀ ਤਰਪਾਲ ਅਸੀਂ ਲੈ ਕੇ ਆਏ ਹਾਂ। ਇੱਕ ਛੋਟਾ ਜਿਹਾ ਛੋਟਾ ਜਿਹਾ ਪ੍ਰਯਾਸ ਹੈ, ਕੋਈ ਬਹੁਤ ਵੱਡਾ ਪ੍ਰਯਾਸ ਨਹੀਂ ਹੈ ਸੰਸਥਾ ਵੱਲੋਂ। ਲੇਕਿਨ ਉਹਦੇ ਨਾਲ ਨਾਲ ਤੁਸੀਂ ਅੱਜ ਇੱਕ ਕੰਮ ਦੇਖਿਆ ਹੋਊਗਾ, ਤੁਸੀਂ ਦੇਖੋ ਜਿਹੜੀਆਂ ਵੀ ਸੰਸਥਾਵਾਂ, ਜਿਹੜੇ ਵੀ ਪ੍ਰਸ਼ਾਸਨ ਜਿੱਥੇ ਵੀ ਕੋਈ ਸਮਾਨ ਦੇ ਰਿਹਾ ਹੈਗਾ, ਉਹਦੀ ਅਕਾਊਂਟੇਬਿਲਟੀ ਕੀ ਹੈ। ਮੈਂ ਆਪਣੀ ਹੀ ਸੰਸਥਾ ਦੀ ਅਕਾਊਂਟੇਬਿਲਟੀ ਦੀ ਗੱਲ ਕਰ ਰਿਹਾ ਅੱਜ, ਤੁਸੀਂ ਲਾਈਵ ਦੇਖ ਰਹੇ ਹੋ। ਅੱਜ ਕੱਲੇ ਕੱਲੇ ਬੰਦੇ ਦੇ ਆਧਾਰ ਕਾਰਡ ਨੂੰ ਪਹਿਲੇ ਵੈਰੀਫਾਈ ਕੀਤਾ ਗਿਆ, ਪੁਲਿਸ ਨੇ ਵੈਰੀਫਾਈ ਕੀਤਾ, ਸਰਪੰਚ ਨੇ ਵੈਰੀਫਾਈ ਕੀਤਾ, ਫਿਰ ਜਾ ਕੇ ਉਸ ਨੂੰ ਸਮਾਨ ਮਿਲਿਆ ਹੈਗਾ ਵਾ, ਹੈ ਨਾ। ਅਸੀਂ ਸਿਰਫ ਸੰਸਥਾਵਾਂ ਨੂੰ ਵੀ ਇਹ ਆਹਵਾਨ ਕਰਦੇ ਹੈਗੇ ਆ, ਤੁਸੀਂ ਕਿਸੇ ਵੀ ਜਗ੍ਹਾ ਕੋਈ ਸਮਾਨ ਦਿੰਦੇ ਹੈਗੇ ਹੋ, ਉਹਦੇ ਅਕਾਊਂਟੇਬਿਲਟੀ ਮੰਗੋ, ਤੁਹਾਡਾ ਰਾਈਟ ਹੈਗਾ ਵਾ। ਸਮਾਨ ਕਿਹਨੂੰ ਦਿੱਤਾ ਗਿਆ, ਉਹ ਕਿੰਨਾ ਕੁ ਜ਼ਿਆਦਾ ਜ਼ਰੂਰਤਮੰਦ ਸੀਗਾ। ਦੇਖੋ ਅੱਜ ਅੱਜ ਐਡਾ ਵੱਡਾ ਪਿੰਡ, ਇੰਨੇ ਪਿੰਡ ਜਿਹੜੇ ਇੱਥੇ ਇਕੱਠੇ ਹੈਗੇ ਆ, ਸਾਨੂੰ ਲੱਗਦਾ ਹੈ ਕਿ ਸਾਡਾ ਸਮਾਨ ਸ਼ਾਇਦ ਥੋੜਾ ਸੀ, ਲੇਕਿਨ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈਗਾ ਵੈ ਵੀ ਅਗਰ ਕੋਈ ਹੋਰ ਲੋਕਾਂ ਦੀ ਐਸੀ ਕੋਈ ਲਿਸਟ ਬਣਦੀ ਹੈ, ਹੈ ਨਾ, ਅਸੀਂ ਚਾਹਾਂਗੇ ਕਿ ਬੰਨ ਨਾ ਟੁੱਟੇ, ਹੈ ਨਾ। ਇਹਨਾਂ ਨੂੰ ਡਰ ਇਹੀ ਹੈ ਕਿ ਜੇ ਬੰਨ ਟੁੱਟ ਗਿਆ, ਬੰਨ ਟੁੱਟਣ ਦੇ ਬਾਵਜੂਦ ਇੰਨਾ ਪਾਣੀ ਅੰਦਰ ਐਂਟਰ ਕਰ ਗਿਆ ਕਿ ਬੰਨ ਟੁੱਟ ਗਿਆ, ਤਾਂ ਜਿੱਦਾਂ ਐਸ ਐਚ ਓ ਸਾਹਿਬ ਨੇ ਕਿਹਾ ਕਿ ਸਰ ਮੈਂ ਤਾਂ ਡਰਦਾ ਪਿਆ ਹੈਗਾ ਵਾ, ਹੈ ਨਾ, ਵੀ ਪ੍ਰਮਾਤਮਾ ਕਰੇ ਉਹ ਬੰਨ ਨਾ ਟੁੱਟੇ, ਹੈ ਨਾ। ਅਸੀਂ ਵੀ ਪ੍ਰਮਾਤਮਾ ਨੂੰ ਇਹੀ ਕਵਾਂਗੇ ਕਿ ਬੰਨ ਨਾ ਟੁੱਟੇ, ਲੇਕਿਨ ਜਿਹੜਾ ਵੀ ਸੰਸਥਾ ਪ੍ਰਸ਼ਾਸਨ ਨੂੰ, ਕਿਸੇ ਨੂੰ, ਕਿਸੇ ਵੀ ਆਰਗੇਨਾਈਜੇਸ਼ਨ ਨੂੰ ਸਮਾਨ ਦੇ ਰਹੀ ਹੈ, ਉਹਦੀ ਅਕਾਊਂਟੇਬਿਲਟੀ ਜ਼ਰੂਰ ਮੰਗੇ ਕਿ ਇਹ ਸਮਾਨ ਕਿਹੜੇ ਲੋਕਾਂ ਨੂੰ ਦਿੱਤਾ ਗਿਆ ਹੈਗਾ। ਉਹਨਾਂ ਦਾ ਨਾਮ ਦੀ ਲਿਸਟ ਮੰਗੋ, ਉਹਨਾਂ ਦਾ ਆਧਾਰ ਕਾਰਡ ਮੰਗੋ, ਉਹਨਾਂ ਦੇ ਪਰਿਵਾਰ ਦੀ ਵੈਰੀਫਿਕੇਸ਼ਨ ਕਰੋ, ਉਹਨਾਂ ਦਾ ਮੋਬਾਈਲ ਨੰਬਰ ਮੰਗੋ। ਮੇਰਾ ਸਿਰਫ ਇੱਕ ਹੀ ਮੈਸੇਜ ਹੈ ਜੀ। Thank you sir, thank you very much.
ਇਹ ਨੌਜਵਾਨਾਂ ਨੂੰ, ਅਜਿਹੀ ਸੰਸਥਾਵਾਂ ਨੂੰ ਜੋ ਵੱਧ ਚੜ੍ਹ ਕੇ ਜਿਹੜਾ ਹੈ ਅੱਗੇ ਆ ਰਹੀਆਂ ਨੇ, ਕਿਉਂਕਿ ਜੋ ਅੱਜ ਪੰਜਾਬ ਦੀ ਸਥਿਤੀ ਬਣੀ ਹੈ, ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਹੈ ਆਪਦਾ ਆਈ ਹੈ ਉਹ ਅ, ਹ- ਹਟੇ ਆਪਣੇ ਪੰਜਾਬ ਤੋਂ। ਤੋਂ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।